ਸੋ ਹਾਂਜੀ ਗਾਇਸ, ਸਵਾਗਤ ਆ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੈਗਾ ਦੁਸਹਿਰਾ, ਸਭ ਤੋਂ ਪਹਿਲਾਂ ਹੈਪੀ ਦੁਸਹਿਰਾ ਤੁਹਾਨੂੰ। ਤੇ ਅੱਜ ਦੇ ਵਲੌਗ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਦੇਖ ਲਿਆ ਵੀ ਅਸੀਂ ਮੱਥਾ ਟੇਕ ਲਿਆ ਤੇ ਹੁਣ ਮੈਂ ਜਾ ਰਿਹਾ ਗੁਰਦੁਆਰੇ ਰੋਟੀ ਫੜਾਉਣ ਦੇ ਲਈ, because ਅਸੀਂ ਫੜਾਉਂਦੇ ਹੁੰਦੇ ਹਾਂ ਹਰ ਇੱਕ ਦੁਸਹਿਰੇ ਤੇ। ਦੀਵਾਲੀ ਹੈਗੀ ਆ 19 ਦਿਨਾਂ ਬਾਅਦ, I think so. ਤੇ ਅੱਜ ਮੈਨੂੰ ਸੀਗੀ ਛੁੱਟੀ, because school ਅੱਜ ਦੁਸਹਿਰੇ ਕਰਕੇ ਤੇ ਗਾਂਧੀ ਜਯੰਤੀ ਕਰਕੇ ਬੰਦ ਆ। ਤੇ ਦੇਖਦੇ ਆ ਆਪਣੇ ਦਿਨ ਦੇ ਵਿੱਚ ਕੀ ਕੀ ਬਣਦਾ ਗਾ। ਬਣੇ ਰਹੋ ਮੇਰੇ ਨਾਲ ਵਲੌਗ ਦੇ ਵਿੱਚ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੂਗੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਹੋ ਜਿਹੀਆਂ ਹੋਰ ਨਵੀਆਂ ਨਵੀਆਂ ਵੀਡੀਓਜ਼ ਦੇਖਣ ਦੇ ਲਈ। ਤੇ ਚਲੋ ਅੱਜ ਦਾ ਦਿਨ ਕਰਦੇ ਹਾਂ ਸਟਾਰਟ। ਹਾਂਜੀ ਮਿੱਤਰੋ, ਆਹ ਪਈ ਆ ਰੋਟੀ ਤੇ ਆਪਾਂ ਆਹ ਰੋਟੀ ਲਿਜਾਣ ਲੱਗੇ ਆ ਹੁਣ। ਤੇ ਬਣੇ ਰਹੋ ਸਾਡੇ ਵਲੌਗ ਦੇ ਵਿੱਚ, ਲੈ ਕੇ ਚੱਲਦੇ ਹਾਂ ਸਾਰਾ ਸਮਾਨ ਆਪਾਂ। ਚਲੋ ਚੱਲੀਏ। ਸੋ ਹਾਂਜੀ ਗਾਇਜ਼, ਹੁਣ ਮੈਂ ਚੱਲਿਆ ਗੁਰਦੁਆਰੇ, ਠੀਕ ਆ, ਤੇ ਤੁਹਾਨੂੰ ਆਪਦੇ ਪਿੰਡ ਦਾ ਗੁਰਦੁਆਰਾ ਵੀ ਦਿਖਾਊਂਗਾ। ਬਣੇ ਰਹੋ ਵਲੌਗ ਦੇ ਵਿੱਚ ਤੇ ਚਲੋ ਚੱਲਦੇ ਹਾਂ ਗੁਰਦੁਆਰੇ। ਹਾਂਜੀ ਮਿੱਤਰੋ, ਗੁਰਦੁਆਰੇ ਅਸੀਂ ਪਹੁੰਚ ਚੁੱਕੇ ਹਾਂ, ਠੀਕ ਆ। ਰੋਟੀ ਵੀ ਮੈਂ ਲੈ ਆਇਆ ਤੇ ਹੁਣ ਅੰਦਰ ਅਸੀਂ ਫੜਾ ਕੇ ਆਉਨੇ ਆ, ਰੋਟੀ ਫੜਾ ਕੇ ਆਉਣੇ ਆ ਹੁਣ ਮੈਂ ਅੰਦਰ। ਆਹ ਸਾਡੇ ਪਿੰਡ ਦਾ ਗੁਰਦੁਆਰਾ ਤੁਸੀਂ ਦੇਖੋ, ਆਹ ਨਵੀਂ ਨਵੀਂ ਲੋਕਟ ਲਵਾਈ ਆ ਗੁਰਦੁਆਰੇ ਵਿੱਚ, ਠੀਕ ਹੈ ਜੀ। ਸੋ ਹਾਂਜੀ ਮਿੱਤਰੋ, ਰੋਟੀ ਆਪਾਂ ਫੜਾਤੀ ਆ ਤੇ ਹੁਣ ਮੈਂ ਚੱਲਿਆ ਘਰ ਨੂੰ, ਠੀਕ ਆ। ਦੇਖੋ ਸਾਡੇ ਘਰੇ ਬਣ ਰਹੀਆਂ ਨੇ ਤਾਜ਼ਾ ਤਾਜ਼ਾ ਪੂਰੀਆਂ, ਠੀਕ ਆ। ਆਹ ਪਈਆਂ ਨੇ ਪੂਰੀਆਂ, ਆਹ ਬਣ ਰਹੀਆਂ ਨੇ। ਦੇਖੋ ਗਾਇਸ, ਪਹਿਲਾਂ ਅਸੀਂ ਇੰਨੀਆਂ ਬਣਾ ਲਈਆਂ ਤੇ ਹੁਣ ਅਸੀਂ ਹੋਰ ਤਾਜ਼ਾ ਤਾਜ਼ਾ ਬਣਾ ਰਹੇ ਹਾਂ ਪੂਰੀਆਂ, ਠੀਕ ਆ। ਤੇ ਹਾਂਜੀ ਗਾਇਸ, ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੇਣੀ ਆ। ਸਾਡੀ ਨਾ ਕੁੱਤੀ ਸੂਈ ਹੋਈ ਆ, ਉਹ ਬੈਠੀ ਆ, ਦੇਖ ਸਕਦੇ ਹੋ ਤੁਸੀਂ, ਠੀਕ ਆ। ਸਾਡੀ ਕੁੱਤੀ ਸੂਈ ਹੋਈ ਹੈ, ਇਹਦੇ ਵਾਸਤੇ ਪੱਖੀ ਲਾਈ ਹੋਈ ਆ ਵੀ ਕੁੱਤੀ ਨੂੰ ਗਰਮੀ ਨਾ ਲੱਗੇ, ਨਾਲੇ ਕਤੂਰਿਆਂ ਨੂੰ ਵੀ ਗਰਮੀ ਨਾ ਲੱਗੇ, ਠੀਕ ਆ। ਟੋਟਲ 6 ਕਤੂਰੇ ਨੇਗੇ। ਮੇਲ ਫੀਮੇਲ ਵਾਲਾ ਹਜੇ ਦੇਖਿਆ ਨਹੀਂ ਹੈਗਾ, 2-3 ਦਿਨ ਵੇਟ ਕਰ ਲੈਂਦੇ ਆ, ਬਾਅਦ ਚ ਦੇਖਾਂਗੇ ਤੇ ਬਾਅਦ ਚ ਤੁਹਾਨੂੰ ਨਾਲ ਦੀ ਨਾਲ ਇਨਫੋਰਮੇਸ਼ਨ ਵੀ ਦੇ ਦਾਂਗੇ, ਠੀਕ ਆ ਜੀ। ਹਾਂਜੀ ਗਾਇਸ, ਹੁਣ ਮੈਂ ਚੱਲਿਆ ਆਪਦੇ ਛੋਟੇ ਦਾਦੂ ਕੇ ਘਰੇ ਤੇ ਤੁਹਾਨੂੰ ਮੈਂ ਦਿਖਾਉਣਾ ਮੇਰੇ ਪੜਦਾਦੀ ਜੀ, ਠੀਕ ਆ, ਬੈਠੇ ਹੋਣਗੇ ਉੱਥੇ।
ਹਾਂ ਨੇ ਗਾਇਸ ਮੇਰੇ ਬੀਬੀ ਜੀ। ਬੀਬੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ ਦਿਓ।
ਕੈਮਰੇ 'ਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ ਦਿਓ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਹਾਂਜੀ, ਐਂ ਕਹਿ ਦਿਓ ਸਬਸਕ੍ਰਾਈਬ ਕਰ ਦਿਓ ਚੈਨਲ।
ਸਬਸਕ੍ਰਾਈਬ ਕਰ ਦਿਓ ਭਾਈ ਚੈਨਲ ਸਭ ਨੂੰ।
ਲਾਈਕ ਕਰ ਦਿਓ ਵੀਡੀਓ।
ਲਾਈਕ ਕਰ ਦਿਓ ਭਾਈ ਵੀਡੀਓ।
ਹਾਂਜੀ। ਹਾਂਜੀ ਮਿੱਤਰੋ, ਅਸੀਂ ਆਹ ਰਾਵਣ ਬਣਾਇਆ ਸੀਗਾ, ਠੀਕ ਆ। ਉਧਰੋਂ ਆ ਕੇ ਸਾਨੂੰ ਇਹ ਬਣਾਉਣ ਦੇ ਵਿੱਚ ਬਹੁਤ ਟਾਈਮ ਲੱਗ ਗਿਆ। ਮੈਂ ਤੇ ਮੇਰੇ ਭਾਈ ਨੇ ਬਣਾਇਆ ਸੀਗਾ। ਆ ਪਰਾਲੀ ਇੱਥੇ ਐਕਸਟਰਾ ਰਹਿ ਗਈ, ਹੁਣ ਅਸੀਂ ਉਧਰਲੇ ਘਰੇ ਰੱਖ ਕੇ ਆਉਣੀ ਆ।
ਸੋ ਗਾਇਸ, ਹੁਣ ਮੈਂ ਦੇਖਦਾ ਟੀਵੀ ਤੇ ਤੁਹਾਨੂੰ ਮਿਲਦਾ ਮੈਂ ਸ਼ਾਮ ਨੂੰ। ਹਾਂਜੀ ਗਾਇਸ, ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਥੱਲੇ ਕਮੈਂਟ ਕਰ ਦਿਓ ਵੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਓਨੇ ਟਾਈਮ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।